ਨਮਸਕਾਰ ਦੋਸਤੋ, ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਉਸ ਰਾਤ, ਸਿਆਲ ਦੀ ਉਹ ਕਾਲੀ ਨਮ ਰਾਤ, ਪਰਮਿੰਦਰ ਯਾਨੀ ਕਿ ਪਰਮ ਦੇ ਕਮਰੇ ਵਿੱਚ ਦੀਵਾ ਨਹੀਂ, ਸਗੋਂ ਉਸ ਦੀ ਰੂਹ ਜਗ ਰਹੀ ਸੀ। ਹਰ ਪੀਲੀ ਹੋਈ ਤਸਵੀਰ, ਹਰ ਪੁਰਾਣੀ ਚਿੱਠੀ, ਸਭ ਕੁਝ ਉਸ ਨੂੰ ਦੱਸ ਰਿਹਾ ਸੀ ਕਿ ਉਹ ਕਿੰਨਾ ਖਾਲੀ ਹੈ। ਦਸ ਸਾਲ, ਦਸ ਸਾਲ ਤੋਂ ਉਸਨੇ ਨਾ ਹੱਸਣਾ ਸਿੱਖਿਆ, ਨਾ ਰੋਣਾ, ਬਸ ਜੀਣਾ ਭੁੱਲ ਗਿਆ ਸੀ। ਉਹ ਦਸ ਸਾਲ ਪਹਿਲਾਂ ਦਾ ਦਿਨ ਜਦੋਂ ਨਵਜੋਤ ਨੇ ਉਸ ਨੂੰ ਆਖਰੀ ਵਾਰ ਮਿਲਣ ਲਈ ਬੁਲਾਇਆ ਸੀ। ਉਹ ਪਿੰਡ ਦੀ ਪਿੱਪਲ ਹੇਠਾਂ ਬੈਠਾ ਸਗੋਂ ਉਸ ਟੁੱਟੇ ਹੋਏ ਮੰਦਰ ਦੀਆਂ ਪੌੜੀਆਂ ਤੇ ਸੀ। ਜਦੋਂ ਨਵਜੋਤ ਆਈ ਤਾਂ ਉਸ ਦਾ ਚਿਹਰਾ ਮੌਤ ਵਾਂਗ ਸਫੇਦ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸਨ, ਸਗੋਂ ਅੱਗ ਸੀ ਜੋ ਉਸ ਦੇ ਅੰਦਰਲੇ ਪਿਆਰ ਨੂੰ ਸਾੜ ਰਹੀ ਸੀ। ਪਰਮ, ਮੈਂ ਤੈਨੂੰ ਕੋਈ ਗੱਲ ਦੱਸਣ ਆਈ ਹਾਂ। ਉਸ ਦੀ ਆਵਾਜ਼ ਕੰਬ ਰਹੀ ਸੀ। ਮੇਰਾ ਵਿਆਹ ਤੈਅ ਹੋ ਗਿਆ ਏ, ਕੈਨੇਡਾ। ਅਗਲੇ ਹਫ਼ਤੇ ਮੇਰੀ ਰਵਾਨਗੀ ਹੈ। ਪਰਮ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਲੱਗਿਆ ਕਿਸੇ ਨੇ ਉਸ ਦੇ ਸੀਨੇ ਤੇ ਤਿੱਖਾ ਖੰਜਰ ਮਾਰ ਦਿੱਤਾ ਹੋਵੇ। ਉਹ ਬੋਲ ਨਾ ਸਕਿਆ। ਬਸ ਉਸ ਦੀਆਂ ਅੱਖਾਂ ਵਿੱਚ ਇੱਕ ਸਵਾਲ ਸੀ, ਕਿਉਂ? ਮੇਰੇ ਕੋਲ ਕੋਈ ਚਾਰਾ ਨਹੀਂ ਪਰਮ। ਮੇਰੇ ਪਿਤਾ, ਉਹਨਾਂ ਨੇ ਕਿਹਾ ਜਾਂ ਤਾਂ ਮੈਂ ਉਹਨਾਂ ਦੀ ਇੱਜ਼ਤ ਬਚਾਵਾਂ ਜਾਂ ਮੈਂ ਤੇਰੇ ਨਾਲ ਰਹਿ ਕੇ ਉਹਨਾਂ ਦੀ ਨਿਰਾਦਰੀ ਕਰਾਂ। ਉਹਨਾਂ ਨੇ ਮੇਰੀ ਮਾਂ ਦੀ ਕਸਮ ਖਵਾ ਦਿੱਤੀ ਹੈ। ਨਵਜੋਤ ਨੇ ਆਪਣਾ ਸਿਰ ਪਰਮ ਦੇ ਮੋਢੇ ਤੇ ਰੱਖਿਆ ਤੇ ਸਿਸਕੀਆਂ ਲੈਣ ਲੱਗ ਪਈ। ਮੇਰੀ ਰੂਹ ਅੱਜ ਮਰ ਗਈ ਹੈ ਪਰਮ। ਮੈਂ ਸਰੀਰ ਨਾਲ ਜਾਵਾਂਗੀ, ਪਰ ਮੇਰਾ ਦਿਲ, ਮੇਰਾ ਦਿਲ ਇੱਥੇ ਤੇਰੇ ਕੋਲ ਰਹੇਗਾ। ਪਰਮ ਨੇ ਉਸ ਨੂੰ ਕੱਸ ਕੇ ਗਲ ਨਾਲ ਲਾਇਆ। ਉਸ ਨੂੰ ਮਹਿਸੂਸ ਹੋਇਆ ਕਿ ਉਹ ਇੱਕ ਜ਼ਿੰਦਾ ਲਾਸ਼ ਨੂੰ ਗਲੇ ਲਗਾ ਰਿਹਾ ਹੈ। ਉਸਨੇ ਪਿਆਰ ਦੀਆਂ ਗੱਲਾਂ ਨਹੀਂ ਕੀਤੀਆਂ, ਸਗੋਂ ਇੱਕ ਅੰਤਿਮ ਅਰਦਾਸ ਕੀਤੀ। ਮੈਂ ਮੈਂ ਤੈਨੂੰ ਭੁੱਲਾਂਗਾ ਨਹੀਂ ਨਵਜੋਤ। ਮੈਂ ਜੀਵਾਂਗਾ, ਪਰ ਤੇਰੀ ਯਾਦ ਵਿੱਚ। ਮੈਂ ਕਦੇ ਵਿਆਹ ਨਹੀਂ ਕਰਵਾਵਾਂਗਾ। ਮੈਂ ਇਸ ਪਿੰਡ ਨੂੰ ਨਹੀਂ ਛੱਡਾਂਗਾ। ਮੈਂ ਉੱਥੇ ਹੀ ਰਵਾਂਗਾ ਜਿੱਥੇ ਅਸੀਂ ਪਿਆਰ ਕੀਤਾ ਸੀ। ਜਦੋਂ ਵੀ ਤੂੰ ਉੱਧਰ ਬੇਚੈਨ ਹੋਵੇਂਗੀ, ਮੇਰਾ ਦਿਲ ਇੱਥੋਂ ਤੜਪੇਗਾ। ਤੇਰਾ ਹਰ ਦੁੱਖ ਮੇਰੀ ਸਜ਼ਾ ਬਣੇਗਾ। ਉਸ ਤੋਂ ਬਾਅਦ ਜਦੋਂ ਨਵਜੋਤ ਦਾ ਵਿਦਾਈ ਦਾ ਦਿਨ ਆਇਆ ਤਾਂ ਪਰਮ ਪਿੰਡ ਦੀ ਹੱਦ ਤੇ ਖੜ੍ਹਾ ਸੀ। ਜਦੋਂ ਉਸ ਦੀ ਗੱਡੀ ਲੰਘੀ ਤਾਂ ਨਵਜੋਤ ਨੇ ਖਿੜਕੀ ਵਿੱਚੋਂ ਬਾਹਰ ਦੇਖਿਆ। ਉਹ ਦੋਵੇਂ ਇੱਕ ਦੂਜੇ ਨੂੰ ਦੇਖ ਨਾ ਸਕੇ, ਪਰ ਉਹਨਾਂ ਦੀਆਂ ਰੂਹਾਂ ਚੀਕਾਂ ਮਾਰ ਰਹੀਆਂ ਸਨ। ਅੱਜ ਦਸ ਸਾਲ ਬਾਅਦ ਪਰਮ ਅੱਜ ਵੀ ਉਸੇ ਖੇਤ ਦੀ ਵੱਟ ਤੇ ਬੈਠਾ ਏ। ਉਸਨੇ ਕਦੀ ਵਿਆਹ ਨਹੀਂ ਕਰਵਾਇਆ। ਉਸ ਦਾ ਘਰ ਅੰਦਰੋਂ ਖਾਲੀ ਹੈ, ਉਸ ਦੇ ਦਿਲ ਵਾਂਗ। ਉਹ ਅੱਜ ਵੀ ਨਵਜੋਤ ਦੀ ਖੁਸ਼ੀ ਦੀ ਦੁਆ ਕਰਦਾ ਏ, ਪਰ ਨਾਲ ਹੀ ਰੋਜ਼ ਮਰਦਾ ਏ। ਹਰ ਰਾਤ ਉਹ ਤਸਵੀਰ ਨੂੰ ਚੁੰਮਦਾ ਏ ਤੇ ਹੌਲੀ ਜਿਹੀ ਕਹਿੰਦਾ ਏ, ਤੂੰ ਤਾਂ ਆਰਾਮ ਨਾਲ ਸੌਂਦੀ ਹੋਵੇਂਗੀ ਨਵਜੋਤ, ਪਰ ਮੇਰੀਆਂ ਰਾਤਾਂ ਕੱਟੀਆਂ ਨਹੀਂ ਜਾਂਦੀਆਂ। ਮੇਰੀ ਜ਼ਿੰਦਗੀ ਇੱਕ ਖਾਲੀ ਕਿਤਾਬ ਹੈ ਜਿਸ ਦਾ ਆਖਰੀ ਪੰਨਾ ਤੂੰ ਲੈ ਗਈ। ਉਹ ਉੱਠਿਆ ਤੇ ਦਰਵਾਜ਼ਾ ਖੋਲ੍ਹਿਆ। ਠੰਡੀ ਹਵਾ ਅੰਦਰ ਆਈ, ਜਿਵੇਂ ਕਿਸੇ ਨੇ ਉਸਦੇ ਦਿਲ ਵਿੱਚ ਪਈ ਅੱਗ ਤੇ ਠੰਡਾ ਪਾਣੀ ਪਾ ਦਿੱਤਾ ਹੋਵੇ। ਉਸਨੇ ਫਿਰ ਦਰਵਾਜ਼ਾ ਬੰਦ ਕਰ ਦਿੱਤਾ। ਉਸਨੇ ਆਪਣੇ ਆਪ ਨੂੰ ਕਿਹਾ, ਨਹੀਂ, ਮੈਂ ਉਸ ਨੂੰ ਭੁੱਲ ਨਹੀਂ ਸਕਦਾ। ਮੈਂ ਉਸ ਨੂੰ ਭੁੱਲ ਗਿਆ ਤਾਂ ਮੇਰਾ ਜੀਣਾ ਵੀ ਖਤਮ ਹੋ ਜਾਵੇਗਾ। ਮੇਰਾ ਪਿਆਰ ਹੀ ਮੇਰੀ ਸਜ਼ਾ ਹੈ। ਪਰਮ ਦੀ ਜ਼ਿੰਦਗੀ ਹੁਣ ਇੱਕ ਲੰਮਾ ਦਰਦਨਾਕ ਇੰਤਜ਼ਾਰ ਸੀ, ਇੱਕ ਅਜਿਹਾ ਇੰਤਜ਼ਾਰ ਜਿਸ ਦਾ ਕੋਈ ਅੰਤ ਨਹੀਂ ਸੀ, ਇੱਕ ਅਧੂਰੀ ਮੁਹੱਬਤ ਜੋ ਉਸਦੇ ਸਾਹਾਂ ਵਿੱਚ ਘੁਲ ਗਈ ਸੀ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ kahaniya ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।